ਲਓ ਜੀ ਪੰਜਾਬੀਓ, ਅੱਜ ਗੱਲਾਂ ਬਾਤਾਂ ਸ਼ੁਰੂ ਕਰ ਰਹੇ ਹਾਂ। ਦੇਖੋ ਬੇਬੇ ਬੀਨਾ ਬੈਠੇ ਸਾਡੇ ਕੋਲ, ਬੜੇ ਜ਼ਬਰਦਸਤ ਹੈ ਜੀ ਔਰ ਬਹੁਤ ਕੁਝ ਬਣਾਉਂਦੇ ਵੀ ਹੈ, ਕੁਕਿੰਗ ਬਹੁਤ ਵਧੀਆ ਕਰਦੇ ਹੈ ਔਰ ਦੇਸੀ ਵਿਰਸੇ ਦੀਆਂ ਗੱਲਾਂ ਵੀ ਸੁਣਾਂਗੇ। ਬੇਬੇ, ਮਜ਼ਾ ਆ ਗਿਆ ਤੁਹਾਨੂੰ ਮਿਲ ਕੇ ਅੱਜ ਜੀ, ਨਜ਼ਾਰਾ ਆ ਗਿਆ।
ਖੁਸ਼ ਰਹੋ ਬੇਟਾ।
ਉਹ ਜਿਹੜੀ ਕਚੌੜੀਆਂ ਲੈ ਗਏ ਨਾ ਤੁਸੀਂ, ਬੜੀਆਂ ਜ਼ਬਰਦਸਤ ਲੱਗੀਆਂ ਹੈ।
ਹਾਂਜੀ।
ਪਿਆਰ ਦੀ ਗੱਲ ਹੈ ਸਾਰੀ, ਹੈ ਨਾ?
ਹਾਂ, ਪਿਆਰ ਦੀ ਹੈ ਪੁੱਤ, ਪਿਆਰ ਦੀ।
ਗੱਲਾਂ ਸਾਰੀਆਂ ਪਿਆਰ ਦੀਆਂ।
ਕਚੌਰੀਆਂ ਨੇ।
ਹਾਂਜੀ।
ਕਚੌਰੀਆਂ ਨੇ ਤਾਂ ਆਨੰਦ ਆਨੰਦ ਆ ਗਿਆ।
ਆਨੰਦ ਆ ਗਿਆ ਕਚੌਰੀਆਂ ਦਾ? ਬਹੁਤ ਜ਼ਬਰਦਸਤ। ਇਹ ਕਿੱਦਾਂ ਬਣਾਈਆਂ, ਕਿੱਦਾਂ ਕਚੌਰੀਆਂ?
ਬੇਟਾ, ਉਹ ਬਣਾਈਆਂ ਆਪਾਂ ਨੇ ਨਾ, ਪਹਿਲਾਂ ਆਲੂ ਉਬਾਲ ਲਏ ਜੀ। ਆਲੂ ਉਬਾਲ ਕੇ ਬੇਟਾ ਉਹ ਛਿੱਲ ਲਏ।
ਅੱਛਾ।
ਛਿੱਲ ਕੇ ਉਹਨਾਂ ਦੀ ਪੇਠੀ ਤਿਆਰ ਕਰ ਲਈ, ਪਿੱਠੀ। ਪਿੱਠੀ ਤਿਆਰ ਕਰਕੇ ਬੇਟੇ ਜਿੰਨਾ ਕੁ ਆਪਾਂ ਨੇ ਸਵਾਦ ਅਨੁਸਾਰ ਮਸਾਲਾ ਪਾਉਣਾ, ਉਨਾ ਕੁ ਪਾ ਲਿਆ।
ਅੱਛਾ। ਮਸਾਲਾ, ਅਸਲ ਗੱਲ ਤਾਂ ਮਸਾਲੇ ਦੀ ਹੈ, ਹੁਣ ਮਸਾਲਾ ਹੀ ਦੱਸ ਦਿਓ ਕਿਆ ਕੁਛ ਪਾਇਆ।
ਮਸਾਲੇ 'ਚ ਬੇਟਾ ਪਿਆਜ਼ ਗਰੰਡਰ ਕਰ ਲਿਆ। ਆਪਾਂ ਮਿਰਚ ਹਰੀ ਕਰ ਲਈ। ਸਵਾਦ ਨੂੰ ਧਨੀਆ ਪਾਉਣਾ, ਪਾਲਕ ਪਾਉਣੀ ਆ, ਜੋ ਮਰਜ਼ੀ ਪਾ ਲਓ ਹਰੀ ਚੀਜ਼।
ਅੱਛਾ।
ਬਾਕੀ ਤੇਲ ਪੁੱਤ ਕੜਾਹੀ 'ਚ ਪਾ ਕੇ ਧਰਤਾ ਗੈਸ 'ਚ। ਤਿਆਰ ਹੋ ਗਿਆ ਕੇਸ ਤੇਲ, ਆਪਾਂ ਕਚੌਰੀ ਬਣਾਈ, ਉਹਦੇ ਵਿੱਚ ਪਾਤੀ।
ਕਚੌਰੀ ਬਣਾਈ, ਉਹ ਤਲਤੀ ਬਸ, ਹੈ?
ਤਲਤੀ, ਤਲਤੀ।
ਨਹੀਂ, ਬਹੁਤ ਖਸਤਾ, ਬਹੁਤ ਵਧੀਆ ਬਣਾਈ ਜੀ।
ਵਧੀਆ।
ਦੇਖੋ ਜੀ, ਕਚੌਰੀਆਂ ਵੀ ਬੇਬੇ ਬਣਾਉਂਦੇ ਆ, ਗੁਲਗੁਲੇ ਵੀ ਬਣਾਉਂਦੇ ਆ, ਪੂੜੇ ਵੀ ਬਣਾਉਂਦੇ ਆ ਔਰ ਬੜੇ ਜ਼ਬਰਦਸਤ ਦੇਖੋ ਜੀ ਕੁੱਕ ਹੈ। ਵੈਸੇ ਵੀ ਕਹਿੰਦੇ ਮਾਂ ਦੇ ਹੱਥ ਦਾ ਖਾ ਕੇ ਤਾਂ ਨਜ਼ਾਰਾ ਆ ਜਾਂਦਾ ਜੀ।
ਨਜ਼ਾਰਾ ਆ ਜਾਂਦਾ ਹੈ।
ਤਾਂ ਆਹ ਜਿਹੜਾ ਤੁਸੀਂ ਲਿਆਏ ਨਾ ਪਿਆਰ ਦੇ ਨਾਲ, ਉਹ ਬਹੁਤ ਸੋਹਣਾ ਲੱਗਿਆ, ਬਹੁਤ ਵਧੀਆ ਲੱਗਿਆ।
ਠੀਕ ਹੈ ਬੇਟਾ।
ਅੱਛਾ ਬੇਬੇ, ਆਪਾਂ ਚਰਖਾ ਚੁਰਖਾ ਵੀ ਚਲਾਇਆ?
ਚਰਖਾ ਬੜਾ ਚਲਾਇਆ ਪੁੱਤ ਮੈਂ।
ਹਾਂ, ਖੂਬ ਚਲਾਇਆ?
ਖੂਬ ਚਲਾਇਆ, ਪੂਰੀ ਪੂਰੀ ਰਾਤ ਕੱਤਿਆ।
ਅੱਛਾ, ਪੂਰੀ ਪੂਰੀ ਰਾਤ
ਰਾਤ ਕੱਤਿਆ, 10-10 ਕੁੜੀਆਂ ਨੇ, 15-15 ਕੁੜੀਆਂ ਨੇ।
ਅੱਛਾ, 10-10 ਕੁੜੀਆਂ, 15-15 ਕੁੜੀਆਂ।
ਕੁੜੀਆਂ ਬੈਠ ਕੇ ਨਾ ਅਸੀਂ ਸਾਰੀ ਰਾਤ ਕੱਤਣਾ, ਫਿਰ ਦਿਨ 'ਚ ਕੰਮ ਕਰਨਾ।
ਸਾਰੀ ਰਾਤ ਤੱਕ ਚਰਖਾ ਕੱਤਣਾ, ਦਿਨ 'ਚ ਕੰਮ ਵੀ ਕਰਨਾ ਫਿਰ।
ਹਾਂਜੀ। ਦਿਨ 'ਚ ਕੰਮ ਵੀ ਕਰਨਾ। ਹੁਣ ਤਾਂ ਪੁੱਤ ਨੌਕਰ ਵਾਧੂ ਆ, ਉਸ ਵੇਲੇ ਕੋਈ ਨੌਕਰ ਨਹੀਂ ਤਾ।
ਇਹ ਤੁਸੀਂ ਵਿਆਹ ਦੇ ਪਹਿਲਾਂ ਦੀ ਗੱਲ ਕਰ ਰਹੇ?
ਵਿਆਹ ਤੇ ਪਹਿਲੀ ਪੁੱਤ।
ਪਿਓਕੇ?
ਪਿਓਕੇ।
ਪਿਓਕੇ। ਅੱਛਾ, ਜਿਹੜੀਆਂ ਕੁੜੀਆਂ ਦੇ ਨਾਲ ਕੱਤਦੇ ਸੀ, ਨਾਂ ਪੁੱਛੇ ਉਹਨਾਂ ਦੇ?
ਹਾਂਜੀ, ਮੇਰੀ
ਦੱਸੋ ਨਾਂ ਤਾਂ, ਯਾਦ ਕਰੋ ਉਹਨਾਂ ਨੂੰ, ਸਹੇਲੀਆਂ ਨੂੰ।
ਇਹਨਾਂ ਦੇ ਸਹੇਲੀਆਂ ਦੇ ਨਾਂ, ਇੱਕ ਦਾ ਨਾਂ ਤਾਂ ਜਸਪਾਲ ਕੌਰ ਤਾ ਜੀ, ਤਰਖਾਣਾਂ ਦੀ ਕੁੜੀ ਤੀ। ਮੇਰੀ ਭੈਣ ਤੀ ਬਿਮਲਾ।
ਬਿਮਲਾ, ਜਸਪਾਲ ਕੌਰ, ਦੋ ਹੋ ਗਈਆਂ ਖਾਸ।
ਦੋ ਹੋ ਗਈਆਂ, ਦੋ।
ਹਾਂ, ਹੋਰ ਦੱਸ ਦਿਓ ਇੱਕ ਅੱਧਾ।
ਇੱਕ ਰਣਜੀਤ ਤੀ, ਉਹ ਵੀ ਤਰਖਾਣਾਂ ਦੀ ਕੁੜੀ ਤੀ।
ਅੱਛਾ, ਉਹ ਵੀ
ਉਹ ਵੀ ਮੇਰੇ ਗੈਲ ਲੱਗੀ।
ਅੱਛਾ, ਨਾਲ ਹੀ ਤੀ, ਗੈਲੇ ਤੀ ਤੁਹਾਡੇ।
ਹਾਂਜੀ, ਹਾਂਜੀ। ਇੱਕ ਗੁਰਨਾਮ ਕੌਰ ਤੀ, ਉਹ ਜੱਟਾਂ ਦੀ ਕੁੜੀ ਤੀ।
ਅੱਛਾ।
ਹਾਂਜੀ, ਹੈਗੀਆਂ ਬਹੁਤ ਤੀਆਂ ਜਣੀ ਅਸੀਂ, ਇਹ ਦੋ ਤਾਂ ਅਸੀਂ ਆਪਣੇ ਘਰ ਚੋਂ ਹੀ ਤੀਆਂ। ਇੱਕ ਮੇਰੀ ਸਕੀ ਮਾਸੀ ਜੀ ਦੀ ਕੁੜੀ, ਉਹ ਆਪਣਾ ਵਿਆਹੇ ਹੋਏ ਆ ਇੱਧਰ ਆਪਣਾ ਛੱਜੂ।
ਅੱਛਾ, ਫਿਰ ਚਰਖਾ ਕੱਤਦੀਆਂ ਸੀ ਸਾਰੇ ਬੈਠ ਕੇ, ਹੈ ਜੀ?
ਬੈਠ ਕੇ 4 ਵਜੇ ਆਪਣੇ ਘਰ ਆ ਜਾਣਾ।
ਅੱਛਾ, ਕਿੱਥੇ ਕੱਤਦੀਆਂ, ਕਿੱਥੇ ਸੀ?
ਕੱਤਦੀਆਂ ਤਰਖਾਣਾਂ ਦੀ ਹਵੇਲੀ ਤੀ, ਉਹਦੇ ਵਿੱਚ ਕੱਤਦੀਆਂ ਤੀ ਅਸੀਂ।
ਹਵੇਲੀ 'ਚ ਬੈਠ ਕੇ ਕੱਤਦੀਆਂ ਸੀ।
ਕੱਤਦੀਆਂ ਸੀ, ਹਾਂਜੀ।
ਸਮਾਂ ਯਾਦ ਆ ਗਿਆ ਨਾ ਪੁਰਾਣਾ ਜੀ?
ਪੁਰਾਣਾ ਸਮਾਂ ਆ ਗਿਆ।
ਬਣ ਗਈ ਨਾ ਗੱਲ ਜੀ?
ਹਾਂਜੀ, ਹਾਂਜੀ।
ਆਹੀ ਕੁਛ ਤਾਂ ਕਰਦੇ ਸੀ, ਹੈਂ? ਪੁਰਾਣੀਆਂ ਗੱਲਾਂ ਤਾਂ ਕਰਦੇ, ਸਹੀ ਗੱਲ ਹੈ ਨਾ ਇਹ?
ਹਾਂਜੀ, ਸਹੀ ਗੱਲ।
ਦੇਖੋ, ਪੁਰਾਣੀਆਂ ਸਹੇਲੀਆਂ ਦੇ ਨਾਂ ਤੁਹਾਡੇ ਸਾਹਮਣੇ ਆ ਗਏ, ਮੁਹਾਂਦਰੇ ਆ ਗਏ, ਮੂੰਹ ਮੁਹਾਂਦਰੇ ਉਹਨਾਂ ਦੇ ਸਾਰਿਆਂ ਦੇ।
ਹਾਂਜੀ, ਹਾਂਜੀ, ਹਾਂਜੀ।
ਲਓ ਜੀ, ਉਹ ਵੀਡੀਓ ਦੇਖੂਗੀਆਂ, ਉਹ ਦੇਖੂਗੀਆਂ, ਯਾਦ ਕਰੂਗੀਆਂ, ਕਹਿੰਦੇ ਵੀ ਅੱਜ ਬੇਬੇ ਨੇ ਨਾਂ ਲੈ ਤਾ ਆਪਣਾ।
ਮੇਰੀ ਮਾਸੀ ਦੀ ਕੁੜੀ ਨੇ ਦੇਖ ਕੇ।
ਹਾਂਜੀ।
ਮਾਸੀ ਦੀ ਕੁੜੀ ਨੇ ਹੀ ਦੇਖ ਲੈਣੀ ਹੈ।
ਦੇਖ ਲੈਣੀ ਹੈ। ਦੱਸੋ, ਜਦ ਸਾਰੀਆਂ ਬੈਠਦੀਆਂ ਸੀਗੀਆਂ, ਸਾਰੀ ਰਾਤ ਚਰਖਾ ਕੱਤਦੀਆਂ ਸੀਗੀਆਂ, ਉਦੋਂ ਗੀਤ ਗਾਣੇ ਵੀ ਕੋਈ ਸੁਣਾਉਂਦੀਆਂ ਸੀਗੀਆਂ?
ਹਾਂਜੀ। ਹਾਂਜੀ। ਅਸੀਂ ਆਪਣੀਆਂ ਗੱਲਾਂ ਬਾਤਾਂ ਵੀ ਕਰਦੀਆਂ ਤੀਆਂ।
ਅੱਛਾ।
ਫਿਰ ਖਾਣਾ ਦਾਣਾ ਵੀ ਬਣਾਉਂਦੇ, ਜੇ ਕਿਸੇ ਨੇ ਚਾਹ ਪਾਣੀ ਪੀਣਾ, ਫਿਰ ਰਾਤ ਨੂੰ ਅਸੀਂ ਪਕਵਾਨ ਵੀ ਬਣਾ ਲੈਣਾ, ਜਿਹੜਾ ਹਾਫ ਟਾਈਮ ਕੱਢਣਾ ਅਸੀਂ ਆਪਣਾ ਕਰਨਾ, ਅਸੀਂ ਫਿਰ ਖਾਣਾ ਪੀਣਾ ਕੁਛ ਜ਼ਰੂਰ
ਅੱਛਾ, ਹਾਫ ਟਾਈਮ ਕਰਨਾ ਜ਼ਿਆਦਾ। ਆਹ ਤਾਂ ਹਾਫ ਟਾਈਮ ਤਾਂ ਪਹਿਲੀ ਵਾਰ ਸੁਣਿਆ ਵੀ ਹਾਫ ਟਾਈਮ ਵੀ ਕਰਦੇ ਸੀ।
ਅਸੀਂ ਕਰਦੀਆਂ ਤੀਆਂ ਵੀ ਜਾਣੀ 4 ਵਜੇ ਆਉਣਾ, 12 ਤੋਂ 1 ਵਜੇ ਤਾਈਂ ਅਸੀਂ 1 ਘੰਟਾ ਰੈਸਟ ਕਰਦੀਆਂ ਤੀ।
ਅੱਛਾ। ਅੱਛਾ, 12 ਤੋਂ 1 ਵਜੇ ਤੁਸੀਂ ਰੈਸਟ ਕਰਨੀ ਹੈ।
ਹਾਂਜੀ, ਫਿਰ ਬੋਹੀਏ ਹੁੰਦੇ ਤੇ ਜੀ ਉਸ ਵੇਲੇ ਦੇ ਬਣਾਏ ਵੇ, ਝੂਰ ਲਾ ਲਾ, ਕੋਈ ਵੀ ਜਾਤ ਦੇ ਬਣਾ ਦਿੰਦੇ ਤੇ ਉਹ ਖਜੂਰਾਂ ਦੇ ਪੱਖਿਆਂ ਦੇ, ਆਪਣੇ ਆਹ ਬਾਂਸ ਦੀਆਂ ਤੀਲੀਆਂ ਦੇ ਬੋਹੀਏ ਐਡੇ ਐਡੇ ਅਸੀਂ ਲਿਆਉਣੇ, ਭਰ ਕੇ ਲਿਆਉਣੇ ਜੀ ਉਹ।
ਹਾਂਜੀ ਹਾਂਜੀ। ਅੱਛਾ, ਬੋਈਏ ਭਰ ਕੇ ਲਿਆਉਣੇ ਤੁਸੀਂ ਸਮਾਨ ਦੇ ਘਰ ਤੋਂ?
ਹਾਂਜੀ, ਨੀਚੇ ਨਿਚਲਿਆਂ ਦੇ, ਹਾਂ, ਨਿਚਲਿਆਂ ਦੇ, ਹਾਂਜੀ।
ਹਾਂਜੀ।
ਰਾਤ ਨੂੰ ਕੱਤਣਾ, ਦਿਨ 'ਚੋਂ ਦੋ ਲੜਾ ਚਾਰ ਲੜਾ ਕਰ ਲੈਣਾ।
ਅੱਛਾ, ਹੁਣ ਕੱਤ ਕੇ ਦੱਸਣਾ ਆਪਾਂ ਨੇ ਕਿਆ ਕਿਆ ਸਮਾਨ ਚਾਹੀਦਾ।
ਹਾਂਜੀ। ਹਾਂਜੀ।
ਦੇਖੋ, ਚਰਖਾ ਕੱਤਣ ਲੱਗੇ ਜੀ ਆਪਾਂ। ਦੇਖੋ ਜੀ, ਬੇਬੇ ਬੀਨਾ ਜੀ ਬੈਠੇ ਆ, 12-15 ਇਹਨਾਂ ਦੀਆਂ ਸਹੇਲੀਆਂ ਅੱਜ ਹੈ ਨਹੀਂ, ਪਰ ਸਮਝ ਲਓ ਬੈਠੀਆਂ ਤੁਹਾਡੇ ਨਾਲ।
ਬੈਠੀਆਂ ਹੈਗੀਆਂ ਪੰਜ ਸੱਤ, ਜਿਨ੍ਹਾਂ ਦੇ ਕਦੇ ਨਾਂ ਲੱਤੇ ਆ, ਬਹੁਤੀਆਂ ਸਾਤੇ ਬੜੀਆਂ ਵੀ ਤੀਆਂ, ਛੋਟੀਆਂ ਵੀ ਤੀਆਂ।
ਅੱਛਾ।
ਹਾਂਜੀ, ਜਿਹਨ ਕੱਤਦੀਆਂ ਤੀਆਂ।
ਪਰ ਅੱਜ ਅਸੀਂ ਮੰਨ ਲੈਂਦੇ ਹਾਂ ਵੀ ਤੁਹਾਡੇ ਨਾਲ ਬੈਠੀ ਹੈ, ਇੱਕ ਸੱਜੇ ਬੈਠੀ, ਇੱਕ ਖੱਬੇ ਬੈਠੀ, ਇੱਕ ਪਿੱਛੇ ਬੈਠੀ ਹੈ, ਇੱਕ ਸਾਹਮਣੇ ਬੈਠੀ ਹੈ ਜੀ।
ਨਾਲ ਬੈਠੀਆਂ, ਹਾਂਜੀ, ਨਾਲ ਨਾਲ
ਬੈਠ ਗਈਆਂ ਜੀ ਸਾਰੀਆਂ ਜੀ?
ਠੀਕ ਹੈ ਜੀ, ਬੈਠ ਗਈਆਂ ਜੀ।
ਬੈਠ ਗਈਆਂ ਜੀ। ਹੁਣ ਦੱਸੋ ਜੀ, ਚਰਖਾ ਕੱਤੋਗੇ ਕਿੱਦਾਂ ਜੀ? ਸ਼ੁਰੂ ਕਰੋ ਜੀ ਫਿਰ।
ਚਰਖਾ ਜੀ ਅਸੀਂ ਦੇਖੋ,
ਆਹ ਲਓ ਜੀ, ਚਰਖਾ ਕੱਤ ਹੋ ਰਿਹਾ ਜੀ ਬੇਬੇ ਬੀਨਾ। ਆਹ ਦੇਖੋ ਚਰਖਾ ਜੀ ਐਦਾਂ ਚੱਲਦਾ ਜੀ। ਹੁਣ ਕੱਲੀ ਕੱਲੀ ਗੱਲ ਸੁਣਿਓ ਪੰਜਾਬੀਓ, ਔਰ ਆਪਣੇ ਬੱਚਿਆਂ ਨੂੰ ਵੀਡੀਓ ਜ਼ਰੂਰ ਦਿਖਾਇਓ ਜੀ। ਆਹ ਦੇਖੋ ਜੀ, ਪੰਜਾਬੀ ਵਿਰਸੇ ਦਾ ਇੱਕ ਖਾਸ ਵੀਡੀਓ, ਬੇਬੇ ਬੀਨਾ ਪਿੰਡ ਲੌਦੀ ਮਾਜਰਾ ਤੇ ਚਰਖਾ ਕੱਤ ਕੇ ਦਿਖਾ ਰਹੇ ਜੀ। ਕਰਿਓ ਕਮੈਂਟ ਜਿਨ੍ਹਾਂ ਦੀਆਂ ਮਾਵਾਂ ਨੇ, ਜਿਨ੍ਹਾਂ ਦੀਆਂ ਭੂਆ ਨੇ, ਜਿਨ੍ਹਾਂ ਦੀਆਂ ਚਾਚੀਆਂ ਤਾਈਆਂ ਨੇ ਕਿਸੇ ਨੇ ਚਰਖਾ ਕੱਤਿਆ ਜਾਂ ਤੁਸੀਂ ਚਰਖਾ ਕੱਤਦੇ ਹੋਏ ਦੇਖਿਆ ਜੀ। ਇਹ ਪੰਜਾਬੀ ਵਿਰਸੇ ਦਾ ਖਾਸ ਵੀਡੀਓ ਜੀ। ਆਹ ਦੇਖੋ, ਇੱਕ ਡੈਮੋ ਦਿਖਾ ਰਹੇ ਆ। ਬੇਬੇ, ਹੁਣ ਦੱਸ ਦਿਓ, ਤਾਂ ਨਜ਼ਾਰਾ ਬੰਨਤਾ ਤੁਸੀਂ ਚਰਖੇ ਦਾ, ਹੁਣ ਆਹ ਕਿਆ ਘੁਮਾ ਰਹੇ ਸੱਜੇ ਹੱਥ ਨਾਲ, ਖੱਬੇ ਹੱਥ ਨਾਲ, ਸਾਰਾ ਦੱਸੋ ਜੀ।
ਇਹ ਜੀ ਪੂਣੀ ਫੜੀ ਹੋਈ ਆ, ਇਹ ਨਿਚਲੇ ਪਰ ਤੰਦ ਪਾ ਰਹੀ ਆ।
ਹਾਂਜੀ। ਅੱਛਾ ਜੀ।
ਇੱਧਰ ਇਹ ਗੁੱਡੀ ਆ ਜਿਹੜੀ।
ਅੱਛਾ, ਇਹ ਗੁੱਡੀ ਹੈ।
ਹਾਂਜੀ।
ਹਾਂ, ਤੇ ਆਹ ਚੱਲ ਰਿਹਾ ਜੀ ਨਾਲ। ਫਿਰ ਸਾਰੀਆਂ ਜਦ ਇਕੱਠੀਆਂ ਬੁਣਦੀਆਂ ਹੁੰਦੀਆਂ ਸੀਗੀਆਂ, ਕੱਤਦੀਆਂ ਹੁੰਦੀਆਂ ਸੀ, ਜਾਂ ਤਾਂ ਨਜ਼ਾਰੇ ਬੜੇ ਇੱਕ ਦੂਜੇ ਨਾਲ ਫਿਰ ਦੇਖਦੀਆਂ ਵੀ ਹੋਣੀਆਂ ਵੀ ਠੀਕ ਕੱਤ ਰਹੀ ਹੈ ਕਿ ਨਹੀਂ।
ਹਾਂਜੀ, ਇਕੱਠੇ। ਹਾਂਜੀ। ਹਾਂਜੀ ਹਾਂਜੀ, ਹੱਸਦੀਆਂ ਤੀਆਂ ਵੀ ਉਸ ਵੇਲੇ ਟੋਰਾ ਕਹਿੰਦੀ, ਜੋ ਟੋਰਾ ਪਾ ਲਿਆ ਸੀ, ਪੂਣੀ ਪਰ ਪੂਣੀ ਰੱਖ ਕੇ ਵੀ ਕਿਹਨੇ ਪਹਿਲਾਂ ਕੱਤਤਾ, ਕਿਹਨੇ ਪਹਿਲਾਂ ਨਿਚਲਾ।
ਅੱਛਾ। ਅੱਛਾ। ਅੱਛਾ, ਕੰਪੀਟੀਸ਼ਨ ਵੀ ਨਾਲ ਚੱਲਦਾ ਸੀਗਾ ਵੀ ਕਿਹਨੇ ਪਹਿਲਾਂ ਕੱਤਤਾ, ਕਿਹਨੇ ਬਾਅਦ ਤੇ ਕੱਤਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਲੈ, ਸਮਾਂ ਤਾਂ ਉਹ ਬਹੁਤ ਵਧੀਆ ਸੀਗਾ, ਹੈ ਨਾ?
ਬਹੁਤ ਵਧੀਆ ਤਾ ਜੀ। ਉਹ ਤਾਂ ਟਾਈਮ ਹੀ ਨਹੀਂ ਰਹੇ ਜੀ।
ਅੱਛਾ, ਉਹ ਟਾਈਮ ਨਹੀਂ ਰਿਹਾ।
ਹਾਂਜੀ। ਨਹੀਂ, ਟਾਈਮ ਨਹੀਂ ਰਿਹਾ ਜੀ।
ਹਾਂ।
ਜਿਹੜਾ ਪਹਿਲਾਂ ਸਾਡੇ ਟਾਈਮ 'ਚ ਟਾਈਮ ਤਾ, ਉਹ ਟਾਈਮ ਨਹੀਂ ਹੁਣ।
ਬਦਲ ਗਿਆ ਸਾਰਾ ਕੁਝ ਹੁਣ ਤਾਂ।
ਸਭ
ਦੇਖੋ ਲੋਕ ਕਹਿੰਦੇ ਜੀ ਕੁੜੀਆਂ ਨੂੰ ਖੁੱਲ੍ਹ ਨਹੀਂ ਸੀ, ਪਰ ਦੇਖੋ ਕੁੜੀਆਂ ਜਾ ਕੇ ਇਕੱਠੀਆਂ ਹਵੇਲੀ 'ਚ ਬੈਠ ਕੇ ਚਰਖਾ ਕੱਤ ਰਹੀਆਂ।
ਸਾਡੇ ਟਾਈਮ ਖੁੱਲ੍ਹ ਤੀ ਪੂਰੀ, ਪਰ ਜਦ ਜਾਣੀ ਇਹੋ ਜਿਹੀ ਗੱਲ ਨਹੀਂ ਤੀ, ਸਾਡੇ ਵੇਲੇ ਅਸੀਂ ਸੀਸੇ ਗੈਲ ਸਿਰ ਨਹੀਂ ਵਾਹਿਆ।
ਅੱਛਾ।
ਅੱਛਾ। ਹਾਂਜੀ, ਸਾਡੇ ਮਾਂ ਬਾਪ ਕਹਿੰਦੇ ਸੀਸੇ ਮੂਹਰੇ ਨਹੀਂ ਵਾਹਣਾ। ਅੱਛਾ, ਅੱਛਾ। 17 ਸਾਲ ਦੀ ਤਾਂ ਵਿਆਹ ਤੀ ਤੀ। ਅੱਛਾ। ਗੋਹੇ ਕੂੜੇ ਆਪ ਚੱਕਣੇ, ਜਿਨ੍ਹਾਂ ਦੇ ਮੱਝਾਂ ਗਊਆਂ ਜ਼ਿਆਦਾ ਹੈ, ਉਹਨਾਂ ਨੇ ਕੋਈ ਕੰਮ ਵਾਲੀ ਲਾ ਲੈਣੀ, ਪਾਥੀਆਂ ਪੱਥਣੀਆਂ, ਘਰ ਮੰਗਣ ਪਥਵਾੜੇ ਸਵਾਰ ਕੇ ਆਉਣੇ। ਅੱਛਾ। ਹਾਂਜੀ।
ਮੈਨੂੰ ਲੱਗਦਾ ਸਾਰਾ ਦਿਨ ਫਿਰ ਕੰਮ ਹੀ ਕਰਦੇ ਰਹਿੰਦੇ ਸੀ ਤੁਸੀਂ।
ਅਸੀਂ ਕੰਮ ਫਿਰ ਕਰਨਾ ਹੀ ਪੈਂਦਾ ਤਾ ਜੀ ਉਸ ਵੇਲੇ। ਨੌਕਰ ਵਾਲੇ ਹੈ ਹੀ ਨਹੀਂ ਤੇ ਨਾ ਗੁੰਜਾਇਸ਼ ਤੀ, ਨਾ ਪੈਸਾ ਦੇਣੇ ਜੋਗੀ।
ਵਾਹ ਜੀ ਵਾਹ। ਅੱਛਾ, ਹੁਣ ਚਰਖਿਆਂ ਦੇ ਪਾਰਟਸ ਜਿਹੜੇ ਹਿੱਸੇ ਹੈ, ਉਹ ਸਾਰੀ ਇੱਕ ਚਰਮਖਾ ਕਹਿੰਦੇ ਜੀ ਆਪਾਂ।
ਹਾਂਜੀ।
ਦੱਸੋ ਫਿਰ ਕੱਲੀ ਕੱਲੀ ਚੀਜ਼ ਦਾ ਨਾਮ ਦੱਸੋ।
ਚਰਮਖ ਵੀ ਕਹਿੰਦੇ ਉਹਨੂੰ, ਗੁੱਡੀ ਵੀ ਕਹਿ ਦਿੰਦੇ ਆ।
ਹਾਂਜੀ, ਫਿਰ ਨੰਬਰ 2 ਤੇ ਜੀ।
ਇੱਕ ਤਾਂ ਤੱਕਲਾ ਹੈ, ਇਹ ਤਾਂ ਪਹਿਲੀ ਗੱਲ। ਫਿਰ ਤੱਕਲੇ ਦੇ ਵਿੱਚ ਆਪਾਂ ਨੇ ਦੁਵੱਲੇ ਗੁੱਡੀਆਂ ਪਾ ਦੇਣੀਆਂ, ਇਸ ਪਾਸੇ ਵੀ, ਇਸ ਪਾਸੇ ਵੀ। ਫਿਰ ਉਸ ਦੇ ਨਾਲ ਫਿਰ ਆਪਾਂ ਮਾਲ ਪਾ ਦੇਣੀ ਆ, ਜਿਹੜੀ ਉਹਦੇ ਵਿੱਚ ਘੁੰਮਦੀ ਆ।
ਵਾਹ ਜੀ ਵਾਹ।
ਹਾਂ, ਮਾਲ ਦੇ ਪਾ ਕੇ ਫਿਰ ਚਰਖਾ ਤਿਆਰ ਆ ਜੀ। ਉਹ ਜਿਹੜੀਆਂ ਮੂਹਰਲੀਆਂ ਗੁੱਡੀਆਂ ਹੁੰਦੀਆਂ ਲੱਕੜ ਦੀਆਂ, ਉਹ ਤਾਂ ਮਿਸਤਰੀ ਤਿਆਰ ਕਰਕੇ ਹੀ ਦਿੰਦਾ ਪੂਰੀ। ਅੱਛਾ। ਹਾਂਜੀ। ਜਿਹੜੇ ਸਾਡੇ ਹੱਥ ਦਾ ਕੰਮ ਹੈ, ਇੱਕ ਤੱਕਲਾ, ਇੱਕ ਗੁੱਡੀਆਂ, ਇੱਕ ਮਾਲ।
ਲਓ ਜੀ ਪੰਜਾਬੀਓ, ਜਰੂਰ ਕਰਿਓ ਕਮੈਂਟ ਜੀ, ਚਰਖੇ ਦੇ ਨਾਲ ਜੁੜੀ ਹੋਈ ਯਾਦ ਆਪਾਂ ਤੁਹਾਡੇ ਤੋਂ ਪੁੱਛਣੀ ਹੈ। ਕੋਈ ਗੀਤ, ਗਾਣੇ, ਮੁਹਾਵਰੇ, ਕੋਈ ਗੱਲਾਂ ਜਿਹੜੀਆਂ ਚਰਖੇ ਦੇ ਨਾਲ ਜੁੜੀਆਂ ਹੋਈਆਂ, ਜਰੂਰ ਕਮੈਂਟ ਕਰਿਓ ਜੀ। ਪੰਜਾਬੀ ਵਿਰਸੇ ਦਾ ਆਧਾਰ ਕਹਿੰਦੇ, ਧੁਰਾ ਕਹਿੰਦੇ ਹੁੰਦੇ ਸੀ ਚਰਖੇ ਨੂੰ ਜੀ। ਔਰ ਹੁਣ ਆਪਾਂ ਚਰਖੇ ਤੇ ਗੱਲ ਕਰਦੇ ਹਾਂ, ਸੂਤ ਸਾਤ ਕਿੱਥੋਂ ਲਿਆਉਂਦੇ ਸੀ, ਕਿੱਦਾਂ ਚੱਲਦਾ ਸੀ ਕੰਮ ਇਹ?
ਅਸੀਂ ਜੀ ਪਹਿਲੀਆਂ ਬੁੜੀਆਂ ਤਾਂ ਇੱਕਣ ਕਰਦੀਆਂ ਤੀਆਂ ਜੀ, ਸਾਡੇ ਮਾਵਾਂ ਜਿਹੜੀਆਂ ਹੁੰਦੀਆਂ ਤੀਆਂ, ਉਹਨਾਂ ਨੇ ਕਪਾਹ ਖੇਤਾਂ ਚੋਂ ਬੀਜੀ ਹੋਈ ਚੁਗ ਲਿਆਉਣੀ। ਅੱਛਾ। ਚੁਗ ਕੇ ਵੀ ਉਹਦੇ ਵਿੱਚ ਕੋਈ ਜੀਵ ਜੰਤਰ ਹੋਣਾ, ਉਹ ਮੰਜੇ ਪਰ ਪਾ ਦੇਣੀ, ਧੁੱਪਾਂ ਨਿਕਲ ਜਾਣਾ। ਅੱਛਾ। ਉਸ ਤੋਂ ਬਾਅਦ ਆਪਾਂ ਇੱਕ ਵੇਲਣਾ ਹੁੰਦਾ ਤਾ, ਵੇਲਣੀ ਕਹਿੰਦੇ ਤੇ, ਉਸ ਵੇਲਣੇ ਨੂੰ ਫੁੱਟੀਆਂ ਲਾਈ ਜਾਣੀਆਂ ਇੱਧਰ, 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 ਇੱਧਰ। ਉਹ ਫਿਰ ਫੇਰੀ ਫੇਰੀ ਜਾਣਾ ਆਪਾਂ ਨੇ। ਅੱਛਾ। ਵੇਲਣਾ ਵੇਲ ਕੇ ਰੂੰ ਪਿੱਛੇ ਹਟੀ ਜਾਂਦੀ ਤੀ, ਵੜੇਵੇਂ ਮੂਹਰੇ ਡਿੱਗ ਜਾਂਦੇ ਤੇ। ਫਿਰ ਆਪਾਂ ਉਹ ਪੰਜਾ ਲੈਣੀ।
ਅੱਛਾ, ਫਿਰ ਪੰਜਾ ਲੈਣੀ ਉਹ।
ਪੰਜਾ ਕੇ ਪੂਣੀਆਂ ਵੱਟਣੀਆਂ। ਫਿਰ ਆਪਾਂ ਕੱਤਣਾ।
ਪੂਣੀ ਵੱਟ ਕੇ ਦਿਖਾਇਓ, ਕਿੱਦਾਂ ਵੱਟਦੇ ਸੀਗੇ?
ਪੂਣੀ ਜੀ ਦੇਖੋ, ਇਹ ਆ, ਇਸ ਹੱਥ, ਇਹ ਆਪਾਂ ਨੇ ਪਾ ਲਈ ਪੂਣੀ। ਹਾਂ। ਇਹ ਪੂਣੀ ਆਹ ਰੂੰ ਰੱਖ ਲਈ, ਹਾਂ, ਹਾਂਜੀ, ਐਂ ਕਰ ਲਈ। ਇਹ ਪੂਣੀ ਤਾਰ ਲਈ ਇੱਥੇ। ਪੂਰਾ ਮੁੱਠਾ ਬਣ ਗਿਆ, ਉਹਨੂੰ ਫਿਰ ਨਾ ਗੋਲ ਬਣਾ ਲੈਣਾ ਮੁੱਠੇ ਨੂੰ। ਅੱਛਾ। ਗੋਲ ਬਣਾ ਕੇ ਇੱਥੇ ਰੱਖ ਲੈਣਾ। ਫਿਰ ਜੀ ਆਪਾਂ ਚਰਖਾ ਕੱਤਣਾ ਉਹਨਾਂ ਗੈਲ। ਪੂਰੀਆਂ ਦੇ ਪੂਰੇ ਲੱਛੇ ਬਣਾਉਣੇ ਆ, ਜਿੱਕਣ ਆਪਾਂ ਹੁਣ ਰੋਟੀ ਬਣਾ ਲਈ, ਚੋਪੜ ਕੇ ਰੱਖ ਤੇ।
ਹਾਂ, ਹਾਂ।
ਇਹ ਬਸ ਇਹ ਪੂਰਾ ਆਪਾਂ ਨੇ ਉਹ ਬਣਾ ਲੈਣਾ ਸਾਈਡਾਂ ਤੇ। ਹਾਂਜੀ। ਪਹਿਲਾਂ ਕੱਤਦੇ ਆ, ਫਿਰ ਉਹ ਨਿਚਲਾ ਭਰ ਗਿਆ, ਚਾਰ ਨਿਚਲੇ, ਪਹਿਲਾਂ ਦੋ ਦੋ ਲਾ ਲੈਣੇ ਆ, ਫਿਰ ਚਾਰ ਲਾ ਲੈਣੇ ਆ, ਚੌਲੜਾ ਹੋ ਗਿਆ। ਅੱਛਾ। ਫਿਰ ਉਸ ਨੂੰ ਆਪਾਂ ਬੇਟਾ ਲੱਛਾ ਬਣਾ ਲੈਣਾ।
ਅੱਛਾ, ਲੱਛਾ ਬਣਾ ਲੈਣਾ।
ਲੱਛਾ ਬਣਾ ਲਿਆ ਬੇਟਾ, ਜਿਸ ਚੀਜ਼ ਦੇ ਆਪਾਂ ਨੇ ਵਰਤੋਂ ਚ ਲੈਣਾ। ਜਿੱਕਣ ਦਰੀ ਬਣਾਉਣੀ ਆ।
ਅੱਛਾ, ਅੱਛਾ।
ਦਰੀ ਬਣਾਉਣੀ ਆ, ਲੱਛੇ ਬਣਾ ਲਏ, ਪਾਣੀ ਚ ਭੇਜ ਤੇ। ਜਿੱਕਣ ਹੁਣ ਆਪਾਂ ਨੇ ਚਿੱਟਾ ਨੀਲਾ ਰੰਗ ਕਰ ਲਿਆ, ਨੀਲਾ ਰੰਗ ਲੈਣਾ, ਚਿੱਟੇ ਨੂੰ ਧੋ ਕੇ ਆਪਾਂ ਟੀਨੋਪਾਲ ਦੇ ਦੇਣਾ। ਅੱਛਾ। ਸੁਕਾ ਲਿਆ। ਫਿਰ ਉਸ ਦੇ ਲੱਛਿਆਂ ਦੇ ਆਪਾਂ ਨੇ ਗੋਲੇ ਬਣਾ ਲੈਣੇ ਬੇਟਾ। ਗੋਲੇ ਬਣਾ ਕੇ ਆਪਾਂ ਨੇ ਇਸ ਹੱਥ ਪਰ
ਐਦਾਂ ਉਹ ਗੁੱਛੀਆਂ ਬਣਾ ਲੈਣੀਆਂ।
ਗੁੱਛੀਆਂ ਬਣਾ ਲੈਣੀਆਂ ਬੇਟਾ, ਫਿਰ ਉਹ ਲਪੇਟ ਕੇ ਨਾ।
ਲਓ ਜੀ।
ਉਹ ਬਸ ਫਿਰ ਆਪਾਂ।
ਅੱਛਾ, ਫਿਰ ਦਰੀਆਂ ਦੁਰੀਆਂ ਕਿੱਦਾਂ ਬਣਾਉਂਦੇ ਸੀ? ਦਰੀ ਬਣਾਉਣ ਦਾ ਤਰੀਕਾ ਦੱਸੋ।
ਦਰੀ ਪੁੱਤਰ ਆਪਾਂ ਨੇ ਜੇ ਤਾਂ ਅੱਡਾ ਬਣਾਉਣਾ ਤਾਂ ਆਪਾਂ ਮਿਸਤਰੀ ਕੋਲੋਂ ਅੱਡਾ ਬਣਾ ਲੈਣਾ। ਅੱਛਾ। ਨਹੀਂ ਪੁੱਤ, ਆਪਾਂ ਨਾ 3 ਮੀਟਰ ਪਰ ਕੀਲੇ ਕੱਢ ਲੈਣੇ ਆ।
ਅੱਛਾ, ਉਹ ਵੀ ਮੈਨੂੰ ਦੱਸਿਆ ਕਿਸੇ ਨੇ, ਕਹਿੰਦੇ ਇੱਕ ਅੱਡੇ ਵਾਲਾ ਸੀਗਾ ਸਿਸਟਮ, ਇੱਕ ਕੀਲੇ ਵਾਲਾ ਸਿਸਟਮ ਸੀਗਾ।
ਇਹ ਕੀਲੇ ਵਾਲਾ ਬੇਟਾ।
ਤੁਸੀਂ ਕਾਹਤੇ ਕੀਤਾ ਕੰਮ?
ਅਸੀਂ ਬੇਟੇ, ਮੈਂ ਦੋਹੇ ਕੰਮ ਕਰੇ ਆ।
ਅੱਛਾ, ਕੀਲੇ ਤੇ ਵੀ ਤੇ ਅੱਡੇ ਤੇ ਵੀ?
ਕੀਲੇ ਤੇ ਵੀ। ਮੈਂ ਲੋਕਾਂ ਦੇ ਦਰੀਆਂ ਬਹੁਤ ਬੁਣੀਆਂ ਬੇਟਾ।
ਲੋਕਾਂ ਲਈ?
ਲੋਕਾਂ ਲਈ ਬੁਣੀਆਂ।
ਫਿਰ ਤਾਂ ਗੱਲ ਬਣ ਗਈ, ਫਿਰ ਸਾਡੇ ਲਈ ਵੀ ਬੁਣ ਦੋਗੇ ਹੁਣ?
ਤੁਹਾਡੇ ਲਈ ਵੀ ਤਿਆਰ ਆ।
ਪੱਕਾ?
ਪੱਕਾ ਸਮਾਨ।
ਲਓ ਜੀ ਪੰਜਾਬੀਓ, ਜੇਕਰ ਕਿਸੇ ਨੇ ਦਰੀ ਬਣਾਉਣੀ ਹੈ ਨਾ ਜੀ, ਦੇਖੋ ਬੇਬੇ ਤਿਆਰ ਹੈ। ਦਰੀ ਬੁਣ ਦੋਗੇ, ਹੈਂ?
ਹਾਂ, ਦਰੀ।
ਪਹਿਲਾਂ ਬੁਣਨ ਦਾ ਤਰੀਕਾ ਦੱਸੋ, ਕਿੱਦਾਂ ਬੁਣਾਂਗੇ ਜੀ?
ਦੋ ਪੁੱਤ, ਆਪਾਂ ਨੇ ਕੀਲੇ ਕੱਢ ਲਏ 3 ਮੀਟਰ ਪਰ। ਇਹ 2.25 ਮੀਟਰ ਦੀ ਆਪਾਂ ਦਰੀ ਬਣਾ ਲੈਣੀ, ਕਿਉਂ 4-4 ਉਂਗਲ ਤਾਂ ਥੱਲੇ ਮੰਜੇ ਤੇ ਗਿਰਦੀ ਓ ਆ ਦਰੀ।
ਅੱਛਾ।
ਤੇ 2.25 ਮੀਟਰ ਦੀ ਦਰੀ ਹੋ ਗਈ। ਉਸ ਤੋਂ ਬਾਅਦ ਜਿਹੜਾ ਤਾਣਾ ਹੋ ਗਿਆ, ਉਹ ਵੀ ਨਹੀਂ ਆਪਾਂ ਨੇ ਫਾਲਤੂ ਖਰਾਬ ਜਾਣ ਦੇਣਾ, ਉਹ ਵੀ ਆਪਾਂ ਗੱਟਾਂ ਦੇ ਕੇ ਕੰਨੀਆਂ ਪਾ ਦੇਣੀਆਂ। ਜਿਹੜੀ ਕੰਨੀ ਸਾਈਡਾਂ ਪਰ ਪੈਂਦੀ ਆ।
ਜੀ।
3 ਮੀਟਰ ਦੀ ਲੰਬਾਈ ਕਰਕੇ ਆਪਾਂ ਤਾਣਾ ਤਣ ਦੇਣਾ।
ਹਾਂ, ਹਾਂ, ਹਾਂ।
ਇੱਧਰ ਆਪਣੇ ਦੋ ਕਿੱਲੇ ਇੱਧਰ ਹੋ ਗਏ, ਦੋ ਪਿੱਛੇ ਹੋ ਗਏ। ਇੱਥੇ ਆਪਾਂ ਨੇ ਬਾਹੀਆਂ ਬੰਨ੍ਹ ਦੇਣੀ ਉਹਨਾਂ ਦੇ ਨਾਲ।
ਅੱਛਾ ਜੀ।
ਰੀਲ ਲੈ ਲੈਣੀ ਹੈ ਬੇਟਾ ਆਪਾਂ, ਹੁਣ ਤਾਂ 100 ਦੀ ਹੋਣੀ ਆ, ਜਾਂ ਸਾਡੇ ਵੇਲੇ ਤਾਂ 40-45 ਦੀ, ਇੰਨੇ ਕੁ 30-35 ਦੀ ਰੀਲ। ਉਹ ਪੁੱਤ ਆਪਾਂ ਤਾਣਾ ਤਣ ਲਿਆ ਦਰੀ ਦਾ, ਇੱਕ ਇੱਧਰੋਂ ਤੰਦ ਪਾਤਾ, ਇੱਕ ਇੱਧਰੋਂ। ਉੱਪਰ ਤੇ ਤੰਦ ਪਾ ਕੇ ਇੱਧਰ ਨੂੰ ਉੱਧਰ ਨੂੰ ਕੱਢਤਾ, ਵਲ ਆ ਜਾਂਦਾ ਤਾ ਗੱਭੇ।
ਅੱਛਾ, ਕਿੰਨੇ ਕੁ ਦਿਨਾਂ 'ਚ ਦਰੀ ਤਿਆਰ ਹੋ ਜਾਂਦੀ ਸੀ ਇੱਕ
ਪੁੱਤ ਦਰੀ? ਜੇ ਤਾਂ ਹੁਣ ਲਗਾਤਾਰ ਬੈਠੇ ਤਾਂ ਹਫ਼ਤਾ ਵੀ ਲੱਗ ਜਾਂਦਾ।
ਅੱਛਾ।
ਜੇ ਹੁਣ ਆਪਾਂ ਨੇ ਕਢਾਈ ਵਾਲੀ ਬਣਾਉਣੀ ਹੈ, ਜੇ ਸਿੱਟੀਆਂ ਫੱਟੀਆਂ ਪਾਉਣੀਆਂ ਤਾਂ ਤੀਏ ਚੌਥੇ ਵੀ ਆ।
ਹੈਗੀ ਦਰੀ ਆਪਣੇ ਕੋਲ?
ਹਾਂ, ਮੇਰੇ ਕੋਲ ਦਰੀਆਂ ਪਈਆਂ ਪੁੱਤ, ਬਥੇਰੀਆਂ ਬਣਾਈਆਂ।
ਇੱਕ ਅੱਧੀ ਦਰੀ ਸਾਨੂੰ ਦਿਖਾ ਦਿਓ ਤੇ ਆਪਾਂ ਫਿਰ ਉਹਦੇ ਨਾਲ ਦਾ ਡਿਜ਼ਾਈਨ ਬਣਵਾ ਲਾਂਗੇ ਤੁਹਾਡੇ ਤੇ।
ਬਣਵਾ ਲਿਓ ਪੁੱਤ।
ਅੱਡਾ ਦੇਖੋ, ਇਹ ਜਿਹੜੇ ਸਾਡਾ ਵੀਡੀਓ ਦੇਖਦੇ ਆ ਨਾ ਜੀ, ਹਾਂਜੀ। ਇਹਨਾਂ ਨੇ ਕਿਸੇ ਨਾ ਕਿਸੇ ਨੇ ਸਾਨੂੰ ਕਹਿ ਦੇਣਾ ਵੀ ਇੱਕ ਦਰੀ ਸਾਡੇ ਜੋਗੀ ਬਣਾ ਦਿਓ।
ਲੈ ਬੇਟਾ, ਜ਼ਰੂਰ, ਜ਼ਰੂਰ।
ਜ਼ਰੂਰ ਜੀ।
ਪੁੱਤਾਂ ਵਾਸਤੇ ਮਾਂ ਤਿਆਰ ਹੈ।
ਪੁੱਤਾਂ ਵਾਸਤੇ ਮਾਂ ਤਿਆਰ ਹੈ। ਵਾਹ, ਕਮਾਲ ਕਰਤਾ, ਇਹ ਤਾਂ ਬਹੁਤ ਵਧੀਆ, ਮਨ ਜਿੱਤ ਲਿਆ ਤੁਸੀਂ। ਔਰ ਰੰਗ ਰੁੰਗ ਫਿਰ ਕਿਸ ਤਰ੍ਹਾਂ ਕਰਦੇ ਸੀ ਉਹਨਾਂ ਨੂੰ?
ਰੰਗ ਆਪਾਂ ਪਾਣੀ ਬੋਇਲ ਕਰ ਲੈਣਾ।
ਅੱਛਾ।
ਉਹਦੇ ਵਿੱਚ ਆਪਾਂ ਰੰਗ ਪਾ ਲੈਣਾ ਜਿਹੜਾ ਚਿੱਟਾ, ਨੀਲਾ, ਲਾਲ, ਚਿੱਟਾ, ਜੋ ਮਰਜ਼ੀ। ਜਿੱਕਣ ਆਪਾਂ ਕਹਿੰਦੇ ਆ ਕਪਾਹ ਦੀਆਂ ਛਿੱਟੀਆਂ, ਇਹ ਆਪਾਂ ਨੇ ਗ੍ਰੀਨ ਬਣਾ ਦੇਣੀ ਆ।
ਅੱਛਾ।
ਹਾਂ। ਪੁੱਤ ਪੱਤੀਆਂ ਲਾ ਦੇਣੀਆਂ। ਉਹ ਫੁੱਲ ਬਣਾ ਦੇਣੇ ਆਪਾਂ ਨੇ, ਜਿੱਕਣ ਫੁੱਲ ਖਿੜੇ ਪਏ ਹੁੰਦੇ ਆ।
ਜ਼ਰੂਰ ਕਰਿਓ ਜੀ ਕਮੈਂਟ, ਜਿਨ੍ਹਾਂ ਦੀਆਂ ਮਾਵਾਂ, ਜਿਨ੍ਹਾਂ ਦੀਆਂ ਮੈਂ ਕਹਿੰਦਾ ਬਜ਼ੁਰਗ, ਜਿਨ੍ਹਾਂ ਨੇ ਦਰੀਆਂ ਬੁਣੀਆਂ ਹੋਈਆਂ, ਜੇਕਰ ਤੁਹਾਡੇ ਘਰ 'ਚ ਪੁਰਾਣੀਆਂ ਦਰੀਆਂ ਹੈਗੀਆਂ ਨਾ ਜੀ, ਉਹਨਾਂ ਦਰੀਆਂ ਦੀਆਂ ਤਸਵੀਰਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਖਿੱਚ ਕੇ ਸ਼ੇਅਰ ਕਰ ਸਕਦੇ ਹੋ ਤੇ ਦੱਸ ਵੀ ਸਕਦੇ ਹੋ। ਜੇ ਨਜ਼ਦੀਕ ਹੋਏ ਸਾਡੇ ਤਾਂ ਅਸੀਂ ਤੁਹਾਡੇ ਕੋਲ ਪਹੁੰਚ ਕੇ ਉਹ ਵੱਖਰਾ ਵੀਡੀਓ ਵੀ ਬਣਾ ਦਾਂਗੇ। ਆਹ ਤਾਂ ਬੇਬੇ ਕਮਾਲ ਕਰਤਾ, ਬਹੁਤ ਵਧੀਆ, ਪੁਰਾਣੀਆਂ ਗੱਲਾਂ, ਚਰਖੇ ਦੀਆਂ ਗੱਲਾਂ, ਦਰੀਆਂ ਦੀਆਂ ਗੱਲਾਂ। ਤੇ ਹੁਣ ਆਪਾਂ ਕਰਨੀ ਆ, ਉਹ ਦਾਲ ਦਲਦੇ ਸੀਗੇ, ਮੂੰਗੀ ਦੀ ਦਾਲ, ਮਾਹਾਂ ਦੀ ਦਾਲ। ਉਹ ਕਿਆ ਮੂੰਗੀ ਦੀ ਦਾਲ ਦਲਦੇ ਸੀਗੇ?
ਮਾਹਾਂ ਦੀ ਵੀ ਦਲ ਲੈਂਦੇ ਬੇਟੇ, ਛੋਲੇ ਵੀ ਦਲ ਲੈਂਦੇ ਆ।
ਅੱਛਾ, ਛੋਲੇ ਵੀ ਦਲ ਲਏ।
ਹਾਂ।
ਹਾਂ, ਕਿਆ ਕੋਈ ਛੋਲੇ ਦਲ ਲਏ, ਮਾਹਾਂ ਦੀ ਦਾਲ, ਮੂੰਗੀ ਦੀ ਦਾਲ ਜੀ।
ਹਾਂਜੀ।
ਇਹ ਕੀ ਦਲਣ ਦਾ ਕਿਆ ਫਾਇਦਾ ਕੀ ਹੈ? ਕਈਆਂ ਨੂੰ ਪਤਾ ਨਹੀਂ, ਦੱਸਿਓ ਜਰਾ ਕਿਆ ਫਾਇਦਾ ਦਲਣ ਦਾ।
ਬਹੁਤੇ ਤਾਂ ਬੇਟਾ ਦਾਲ ਤਾਂ ਦਲਦੇ ਆ ਬਈ ਅਸੀਂ ਖਾਣੇ ਦਾ ਸ਼ੌਂਕ ਆ ਕਿਸੇ ਨੂੰ, ਦਾਲ ਅਸੀਂ ਧੋਵੀਂ ਬਣਾਉਣੀ ਆ।
ਅੱਛਾ।
ਨਹੀਂ ਆਪਾਂ ਦੁਕਾਨ ਤੋਂ ਲਿਆ ਸਕਦੇ, ਆਪਾਂ ਦਾਲ ਨੂੰ, ਧੋਵੀਂ ਨੂੰ, ਮਾਹਾਂ ਨੂੰ, ਪੂਰਿਆਂ ਨੂੰ ਪਾ ਕੇ, ਤੇਲ ਲਾ ਕੇ ਘੜੇ ਦੇ ਵਿੱਚ ਪਾ ਦਿਓ।
ਅੱਛਾ।
ਘੜੇ ਦੇ ਵਿੱਚ ਪਾ ਕੇ 2 ਦਿਨ ਰੱਖੋ ਉਹਨੂੰ, ਉਹ ਪਖਾਰੇ ਦੇ ਵਿੱਚ ਛਿਲਕਾ ਉਤਰ ਜਾਂਦਾ।
ਅੱਛਾ।
ਕੁਛ ਨਰਮ ਹੋ ਜਾਂਦਾ। ਫੇਰ ਆਪਾਂ ਨੇ ਚੱਕੀ ਤਿਆਰ ਕਰ ਲਈ ਬੇਟਾ। ਚੱਕੀ ਦੇ ਵਿੱਚ ਇੱਕ ਕੱਪੜੇ ਦੀ ਲਾਲ ਬਣਾ ਲਈ ਆਪਾਂ।
ਅੱਛਾ।
ਉਹ ਐਂ ਨਾ ਥੋੜ੍ਹੀ ਜਿਹੀ ਉਚਾਈ ਹੋ ਜਾਂਦੀ ਆ।
ਅੱਛਾ।
ਉਹ ਲਾਲ ਪਾ ਕੇ ਆਪਾਂ ਨੇ ਚੱਕੀ ਘੁਮਾਉਣੀ ਆ, ਐਸ ਹੱਥ ਗੈਲ ਦਾਣੇ ਪਾਈ ਜਾਣੇ।
ਲਓ ਚਲਾਓ ਚੱਕੀ ਜੀ। ਆਹ ਦੇਖੋ ਜੀ, ਚੱਕੀ ਚੱਲਣ ਲੱਗੀ ਜੀ। ਆਹ ਐਸੇ ਹੱਥ ਨਾਲ ਚਲਾਣੀ ਨਾ ਜੀ?
ਹਾਂਜੀ, ਇਸੇ।
ਅੱਛਾ, ਦੂਏ ਹੱਥ ਨਾਲ ਆਪਾਂ ਨੇ ਦਾਲ ਪਾਈ ਜੀ, ਪਾਈ ਚਲੋ ਦਾਲ ਜੀ।
ਚਲੋ ਜੀ।
ਆਹ ਦੇਖੋ ਜੀ, ਦਾਲ ਵੀ ਪੈ ਰਹੀ ਹੈ, ਦਾਲ ਦਲ ਰਹੇ ਮਾਤਾ ਜੀ, ਔਰ ਆਹ ਬਣ ਰਹੀ ਗੱਲ ਜੀ, ਦੇਖੋ ਜੀ। ਅੱਛਾ ਬੇਬੇ, ਪੁਰਾਣੇ ਸਮੇਂ 'ਚ ਤਾਂ ਦਾਲਾਂ ਦੂਲਾਂ ਆਪਣੇ ਇਲਾਕੇ 'ਚ ਬਹੁਤ ਬੀਜਦੇ ਹੁੰਦੇ ਸੀਗੇ ਨਾ ਜੀ?
ਪਹਿਲੇ ਟਾਈਮਾਂ ਦਾ ਤਾਂ ਦਾਲਾਂ ਦਾ ਅੰਤ ਹੀ ਨਹੀਂ ਤਾਂ ਜੀ, ਬਾਜ਼ਾਰ ਚੱਕੀਆਂ ਪਰ ਜਾਂਦੇ ਹੀ ਨਹੀਂ ਤੇ।
ਅੱਛਾ।
ਕਿੱਥੇ ਕੋਈ ਚੱਕੀ ਦਿਖਦੀ ਤੀ ਨੇੜੇ ਤੇੜੇ? ਕਿਤੇ ਦਿਖਦੀ ਤੀ ਨਹੀਂ, ਇਹ ਚੱਕੀਆਂ ਪਰੇ ਕਰਦੀਆਂ ਤੇ ਮਾਤਾ ਕੰਮ।
ਘਰੇ ਆਪਣਾ।
ਘਰੇ।
ਅੱਛਾ, ਜੇ ਮੋਟੀ ਦਲਣੀ ਹੈ, ਛੋਟੀ ਦਲਣੀ, ਉਹ ਜਿਹੜੀ ਤੁਸੀਂ ਦੱਸੀ ਵੀ ਕੱਪੜਾ ਜਿਹਾ ਵਿੱਚ ਫਸਾ ਲੈਣਾ ਹੈ।
ਹਾਂਜੀ, ਉਹ ਇੱਕ ਲਾਲ ਪਾ ਲਈ ਆਪਾਂ ਕੱਪੜੇ ਦੀ।
ਹਾਂ ਹਾਂ।
ਉਹਦੇ ਗੈਲ ਨਹੀਂ ਗੱਲ ਬਣੀ, ਦੂਈ ਪਾ ਲਓ।
ਦੂਈ ਪਾ ਲਓ।
ਦੂਈ ਪਾ ਲਓ। ਹਾਂਜੀ, ਦਾਲ ਬਣ ਗਈ। ਉਹਨੂੰ ਰੱਖ ਦਿਓ ਭਾਂਡੇ 'ਚ ਪਾ ਕੇ, ਜਾਂ ਟਾਈਮ ਆਪਾਂ ਉਹਨੂੰ ਛੱਟ ਲਓ ਛੱਜ 'ਚ ਪਾ ਕੇ।
ਅੱਛਾ।
ਛਿਲਕਾ ਵੀ ਬਾਹਰ ਆ ਜਾਂਦਾ ਤਾਂ ਜੇ ਢੋਰਾ ਲੱਗਿਆ ਹੋਇਆ, ਢੋਰਾ ਵੀ ਬਾਹਰ ਆ ਜਾਂਦਾ ਤਾਂ ਦਾਲ।
ਅੱਛਾ, ਛੱਜ 'ਚ ਪਾ ਕੇ ਛੱਟ ਲੈਣੀ, ਛਿਲਕਾ ਵੀ ਬਾਹਰ, ਢੋਰਾ ਵੀ ਬਾਹਰ ਆ ਜਾਂਦਾ।
ਢੋਰਾ ਵੀ ਬਾਹਰ ਆ ਜਾਂਦਾ ਤਾ ਜੀ। ਢੋਰਾ ਵੀ ਲੱਗ ਜਾਂਦਾ ਤਾ ਜੀ। ਇੱਕ ਖਪਰਾ ਕਹਿ ਦਿੰਦੇ ਤੇ, ਖਪਰਾ ਜਦ ਸੰਭਾਲ ਨਹੀਂ ਤੀ ਹੁੰਦੀ ਇੰਨੀ।
ਹਾਂ।
ਮਾਤਾ ਮਿੱਟੀ ਦੇ ਭੜੋਲੇ ਬਣਾਏ ਵੇ ਹੁੰਦੇ ਤੇ।
ਅੱਛਾ।
ਉਹਨਾਂ ਦੇ ਵਿੱਚ ਪਾ ਕੇ ਢੱਕ ਕੇ ਰੱਖ ਦਿੰਦੇ, ਮਿੱਟੀ ਦੇ ਢੱਕਣ ਹੁੰਦੇ ਤੇ ਉਸ ਵੇਲੇ।
ਹਾਂ, ਮਿੱਟੀ ਦੇ ਢੱਕਣ, ਮਿੱਟੀ ਦੇ ਭੜੋਲੇ।
ਹਾਂਜੀ, ਉਹਨਾਂ 'ਚ।
ਕਿੰਨੀ ਕੁ ਦਾਲ ਦਲ ਲੈਂਦੇ ਸੀਗੇ?
ਦਾਲ 10 ਕਿੱਲੋ ਵੀ ਦਾਲ ਹੋ ਜਾਂਦੀ ਤੀ ਜਦ।
ਅੱਛਾ।
ਜਿਹੜੀ ਲਾਲ ਪਾਉਣੀ ਆ, ਉਹ ਤਾਂ ਫਿਰ ਬਹੁਤਾ ਜ਼ੋਰ ਨਹੀਂ ਤਾਂ ਲੱਗਦਾ।
ਅੱਛਾ, ਅੱਛਾ।
ਜਾਂ ਲਾਲ ਕੱਢ ਲੈਣੀ ਆ, ਜ਼ੋਰ ਉਸੇ ਵੇਲੇ ਲੱਗਦਾ ਤਾ।
ਅੱਛਾ, ਜਦ ਲਾਲ ਕੱਢ ਲੈਣੀ, ਜਦ ਜ਼ੋਰ ਲੱਗਣਾ ਉਹ।
ਹਾਂ, ਜਦ ਜ਼ੋਰ ਲੱਗਣਾ।
ਉਹ ਪਤਲੀ ਬਰੀਕ ਕਿੰਨੀ ਕੱਢਣੀ ਹੈ ਤੁਸੀਂ?
ਇਹ ਆਪਾਂ ਦਫਾੜ ਕਰਨੀ ਆ, ਦਫਾੜ ਕਰਨੀ ਆ ਤਾਂ ਠੀਕ ਆ। ਜੇ ਆਪਾਂ ਬੜੀਆਂ ਦੀ ਦਾਲ ਬਣਾਉਣੀ ਆ, ਤਾਂ ਜਮੀ ਦਾਲ ਕੱਢ ਦੋ ਤਾਂ ਆਟਾ ਬਣਾਉਣਾ।
ਅੱਛਾ।
ਹਾਂਜੀ।
ਆ ਬੜੀਆਂ ਦੀ ਦਾਲ ਦੀ ਹੁਣ ਗੱਲ ਚੱਲੀ ਹੈ, ਤੁਸੀਂ ਇਹ ਦੱਸੋ, ਪੁਰਾਣੇ ਸਮੇਂ ਦੇ ਵਿੱਚ ਬੜੀਆਂ ਬੁੜੀਆਂ ਘਰੇ ਬਣਾਉਂਦੇ ਸੀਗੇ?
ਹਾਂਜੀ, ਕਿਉਂ, ਰਿਸ਼ਤੇਦਾਰ ਆ ਜਾਂਦੇ ਤੇ।
ਅੱਛਾ।
ਆਲੂ ਲੋਕਾਂ ਕੋਲ ਹੁੰਦੇ ਹੀ ਤੇ ਆਮ, ਆਪਣੇ ਜ਼ਿਮੀਂਦਾਰ ਬੀਜਦੇ ਤੇ।
ਵੇਲੇ ਕੁਵੇਲੇ ਆ ਗਏ, ਕਿੱਥੇ ਨੂੰ ਭੱਜਣਾ ਤਾਂ ਮਾਤਾ ਨੇ।
ਅੱਛਾ।
ਦੋ ਚਾਰ ਬੜੀਆਂ ਭੁੰਨੀਆਂ, ਸਬਜ਼ੀ ਬਣਾਈ, ਆਲੂ ਕੱਟ ਕੇ ਰਿਸ਼ਤੇਦਾਰਾਂ।
ਆਲੂ ਬੜੀਆਂ ਤਿਆਰ ਕਰਤੀਆਂ।
ਆਲੂ ਬੜੀਆਂ ਤਿਆਰ ਕਰਤੀਆਂ, ਕੋਈ ਲੋੜ ਹੀ ਨਹੀਂ ਤੀ। ਲੱਸੀਆਂ ਹੁੰਦੀਆਂ ਤੇ ਘਰ ਦੀਆਂ, ਪਨੀਰ ਕੱਢ ਦੇਣਾ। ਹਾਂਜੀ।
ਅੱਛਾ, ਪਨੀਰ ਵੀ ਤਿਆਰ ਕਰ ਲਿਆ, ਲੱਸੀਆਂ।
ਪਨੀਰ, ਇਹ ਘਰ ਦੀ ਸਬਜ਼ੀ ਹੋ ਗਈ, ਘਰ ਦੀ ਸਬਜ਼ੀ ਹੋ ਗਈ ਜੀ।
ਸਾਰਾ ਕੁਝ ਤਾਜ਼ਾ ਨਾਲੇ।
ਤਾਜ਼ਾ ਨਾਲੇ।
ਫਰੈਸ਼ ਹੈ ਨਾ?
ਹਾਂ, ਨਾ ਕੋਈ ਕੈਲੀਕਮ, ਨਾ ਕੋਈ ਕੁਛ।
ਅੱਛਾ, ਇੱਕ ਇਹ ਦੱਸੋ, ਬੜੀਆਂ ਤਿਆਰ ਕਿੱਦਾਂ ਕਰਨੀਆਂ? ਹੁਣ ਬੜੀਆਂ ਤਿਆਰ ਕਰਨੀ ਹੈ, ਆਪਾਂ ਨੇ ਦਿਖਾਣੀ ਹੈ ਬੜੀਆਂ ਕਿੱਦਾਂ ਤਿਆਰ ਹੋ। ਸ਼ੁਰੂ ਤੇ ਦੱਸੋ, ਮੂੰਗੀ ਦੀ ਦਾਲ ਦੀਆਂ ਬੜੀਆਂ ਬਣਾਉਂਦੇ ਸੀ ਜ਼ਿਆਦਾ ਕਿ ਮਾਂਹ ਦੀ ਦਾਲ ਦੀਆਂ ਜੀ?
ਉਹ ਚੱਲਦੀਆਂ ਤਾਂ ਸਭ ਕਾਸੇ ਦੀਆਂ ਹੀ ਆ, ਚਾਹੇ ਬੇਸਣ ਦੀਆਂ ਵੀ ਚੱਲਦੀਆਂ, ਛੋਲੇ ਦੀ ਦਾਲ ਦੀਆਂ, ਮੂੰਗੀ ਦੀ ਦਾਲ ਦੀਆਂ ਵੀ ਚੱਲਦੀਆਂ। ਅੱਛਾ। ਅਗਲੇ ਕਹਿੰਦੇ ਮੂੰਗੀ ਦਾਲ ਬਣਾਓ, ਤਾਕਤ ਵਾਲੀ ਬੜੀ ਆ। ਮਾਹਾਂ ਦੀ ਵੀ।
ਅੱਛਾ।
ਹਾਂਜੀ।
ਤੁਸੀਂ ਕਾਹਦੀਆਂ ਜ਼ਿਆਦਾ ਬਣਾਈਆਂ?
ਮੈਂ ਤਾਂ ਜੀ ਜ਼ਿਆਦਾ ਮਾਹਾਂ ਦੀਆਂ ਬਣਾਈਆਂ।
ਅੱਜ ਫਿਰ ਮਾਹਾਂ ਦੀ ਦਾਲ ਦੀਆਂ ਬੜੀਆਂ ਬਣਾਈਏ ਜੀ ਫਿਰ?
ਹਾਂ, ਜ਼ਰੂਰ ਜੀ।
ਲਓ ਜੀ, ਕਰੋ ਜੀ ਸ਼ੁਰੂ ਜੀ। ਆਹ ਦੇਖੋ ਜੀ, ਮਾਹਾਂ ਦੀ ਦਾਲ ਦੀਆਂ ਬੜੀਆਂ ਬਣਨ ਲੱਗੀਆਂ ਜੀ।
ਹਾਂਜੀ।
ਬੇਬੇ, ਕਿੱਦਾਂ ਸ਼ੁਰੂ ਕਰੋਗੇ, ਸਭ ਤੋਂ ਪਹਿਲਾਂ ਦੱਸੋ ਜੀ, ਬੜੀਆਂ ਕਿੱਦਾਂ?
ਪਹਿਲਾਂ ਜੀ ਆਪਾਂ ਦਾਲ ਲਿਆਂਦੀ, ਜਾਂ ਦਾਲ ਲਿਆ ਕੇ ਧੋ ਕੇ ਉਹ ਸੁਕਾ ਲਈ ਜੀ।
ਜੀ।
ਚਾਹੇ ਆਪ ਪੀਸ ਲਈ, ਚਾਹੇ ਚੱਕੀ ਪਰੋਂ ਪਿਸਾ ਲਈ। ਉਸ ਤੋਂ ਬਾਅਦ ਜੀ ਦਾਲ ਤਿਆਰ ਕਰਕੇ ਆਪਾਂ ਨੇ ਪੇਠਾ ਲਿਆਉਣਾ ਹੈ।
ਅੱਛਾ, ਪੇਠਾ ਪੈਣਾ ਵਿੱਚ?
ਹਾਂਜੀ, ਪੇਠਾ ਪੈਣਾ।
ਅੱਛਾ।
ਪੇਠਾ ਜੀ ਆਪਾਂ ਪਰਾਤ ਦੇ ਵਿੱਚ ਕੱਦੂਕਸ ਰੱਖ ਕੇ, ਅੱਛਾ, ਫਿਰ ਉਹਨੂੰ ਕੱਸ ਲੈਣਾ ਜੀ। ਕੱਸ ਕੇ ਜੀ ਉਸ ਨੂੰ, ਉਹਦਾ ਜਿਹੜਾ ਪਾਣੀ ਹੋਣਾ ਹੈ, ਅੱਛਾ, ਉਸਦੇ ਗੈਲ ਜਿਹੜਾ ਦਾਲ ਦਾ ਆਟਾ ਹੈ, ਉਹ ਗੁੰਨ ਲੈਣਾ।
ਅੱਛਾ, ਜਿਹੜਾ ਪੇਠੇ ਦਾ ਪਾਣੀ ਹੋਣਾ, ਉਹਦੇ ਨਾਲ ਦਾਲ ਦਾ ਆਟਾ ਗੁੰਨ ਲੈਣਾ।
ਆਟਾ ਗੁੰਨ ਲੈਣਾ ਜੀ।
ਅੱਛਾ।
ਫਿਰ ਉਸ ਨੂੰ ਆਪਾਂ ਨੇ ਰਾਤ ਨੂੰ ਹਿੰਗ ਲਾ ਕੇ, ਥੋੜ੍ਹੀ ਜਿਹੀ ਤਾਂ ਰਾਤ ਨੂੰ ਲਾ ਦੇਣੀ ਆ। ਅੱਛਾ। ਬਾਕੀ ਆਪਾਂ ਨੇ ਸੁਬਾਹ ਜਿਸ ਵੇਲੇ ਬੜੀਆਂ ਤਿਆਰ ਕਰਨੀਆਂ।
ਅੱਛਾ।
ਹਾਂਜੀ।
ਫਿਰ ਉਹ ਬੜੀਆਂ ਤਿਆਰ ਹੋ ਗਈਆਂ, ਫਿਰ ਉਹ ਬੜੀਆਂ ਫਿਰ ਸੁੱਕਣੇ ਪਾਉਣੀਆਂ, ਟੁੱਕਣੀਆਂ, ਉਹ ਵੀ ਦੱਸੋ ਸਾਰਾ।
ਹਾਂਜੀ, ਫਿਰ ਆਪਾਂ ਨੇ ਮਿੰਜਾ ਡਾਹ ਲਿਆ। ਮਿੰਜੇ ਪਰ ਕੱਪੜਾ ਲਿਆ ਵਿਛਾ।
ਹਾਂਜੀ।
ਹਾਂਜੀ। ਫਿਰ ਜਿਸ ਤਰ੍ਹਾਂ ਆਪਾਂ ਨੇ ਬੜੀਆਂ ਚਾਹੇ ਇਸ ਤਰ੍ਹਾਂ ਫੁੱਲ ਪਾ ਪਾ ਕੇ ਭਰਤਾ ਮਿੰਜਾ, ਚਾਹੇ ਆਪਾਂ ਨੇ ਸਿੱਧੀਆਂ ਹੀ ਬਣਾ ਲਈਆਂ, ਲਾਈਨਾਂ ਪਾ ਲਈਆਂ।
ਅੱਛਾ, ਉਹ ਵੀ ਡਿਜ਼ਾਈਨ ਪਾਉਂਦੀਆਂ ਸੀਗੀਆਂ, ਚਾਹੇ ਫੁੱਲ ਵੀ ਪਾਣੇ। ਅੱਛਾ।
ਬੁੜੀਆਂ ਨੇ ਬੋਰੀਆਂ ਪਰ ਵੀ ਕਢਾਈਆਂ ਕਰੀਆਂ ਜੀ।
ਅੱਛਾ।
ਹਾਂਜੀ, ਹਾਂਜੀ, ਹਾਂਜੀ। ਫਿਰ ਇਸ ਤਰ੍ਹਾਂ ਨਾ।
ਫਿਰ ਟੁੱਕਦੇ ਸੀ ਕਿੱਦਾਂ ਜੀ ਬੜੀਆਂ? ਟੁੱਕ ਕੇ ਦਿਖਾਓ ਜੀ ਹੁਣ।
ਚਾਹੇ ਆਪਾਂ ਹੁਣ ਡੋਂਗਾ ਲੈ ਲਿਆ ਜੀ।
ਹਾਂ, ਹਾਂ।
ਡੋਂਗੇ ਦੇ ਵਿੱਚ ਆਟਾ ਤਿਆਰ ਕਰਿਆ ਹੋਇਆ, ਜੀਰਾ, ਮਸਾਲਾ, ਕਾਲੀ ਮਿਰਚ ਇਹ ਪਾ ਲਈ, ਵਿੱਚ ਹਿੰਗ ਦਾ ਪਾਣੀ ਪਾ ਲਿਆ ਜੀ, ਘੋਲ ਲਿਆ। ਆਟਾ ਮਿਲਾ ਕੇ ਐਨ ਤਿਆਰ ਕਰਕੇ ਨਾ, ਹਾਂ, ਹੱਥ ਪਰ ਰੱਖ ਲਿਆ। ਹੱਥ ਪਰ ਰੱਖ ਕੇ ਨਾ ਜੀ, ਦੇਖੋ ਪਾਣੀ ਦਾ ਹੱਥ ਲਾਈ ਜਾਣਾ।
ਆਹ ਲਓ ਜੀ।
ਆਹ ਬੜੀ ਹਾਂਜੀ, ਦੋ ਦੋ।
ਆਹ ਦੇਖੋ ਜੀ, ਬੜੀਆਂ ਟੁੱਕ ਹੋ ਰਹੀਆਂ ਜੀ। ਆਹ ਦੋ ਦੋ
ਆਹ ਹਿੱਸੇ ਦਾ, ਆਹ ਜਿਹੜਾ ਆਪਾਂ ਨੇ ਹਿੱਸਾ ਇਹ ਖਾਲੀ ਰੱਖਣਾ, ਫਿਰ ਕਿਉਂ ਇੱਧਰਲੀ ਬੜੀ ਨੇ ਵੀ ਫੁੱਲ ਜਾਣਾ, ਉੱਧਰਲੀ ਨੇ ਵੀ। ਅੱਛਾ। ਥੋੜ੍ਹੀ ਜਿਹੀ ਵਿੱਥ ਰਹੇ।
ਉਹ ਵਿੱਥ ਜਿਹੀ ਰਹਿਣੀ ਚਾਹੀਦੀ ਵਿੱਚ।
ਥੋੜ੍ਹੀ ਜਿਹੀ ਵਿੱਥ ਰਹੇ ਨਹੀਂ।
ਅੱਛਾ, ਅੱਛਾ।
ਬਹੁਤੇ ਤਾਂ ਜੀ ਮਿੱਠਾ ਸੋਡਾ ਕਹਿੰਦੇ ਪਾ ਦਿਓ, ਮਿੱਠਾ ਸੋਡਾ, ਬੜੀ ਫੁੱਲ ਜਵੇ। ਹਾਂ। ਪਰ ਮੈਂ ਬਿਲਕੁਲ ਨਹੀਂ ਪਾਇਆ। ਅੱਛਾ। ਜਿਹੜਾ ਪੇਠਾ ਹੁੰਦਾ ਇਹ ਬਹੁਤ ਖੱਟਾ ਹੁੰਦਾ।
ਅੱਛਾ।
ਇਸ ਦੇ ਗੈਲੇ ਬੜੀ ਬਥੇਰੀ ਫੁੱਲੀ ਜਾਂਦੀ।
ਅੱਛਾ, ਮਿੱਠਾ ਸੋਡਾ ਪਾਉਣ ਦੀ ਲੋੜ ਨਹੀਂ?
ਨਹੀਂ, ਮੈਂ ਨਹੀਂ ਪਾਉਂਦੀ, ਮੈਂ ਪਾਇਆ। ਅਖਰੋਟ ਜਿਹੜੇ ਹੁੰਦੇ ਆ ਨਾ, ਉਸ ਵਾਂਗਣ ਖੜਕਦੀਆਂ, ਜਦ ਆਪਾਂ ਐਂ ਭੰਨ ਮਾਰ ਲਓ।
ਅੱਛਾ।
ਹਾਂਜੀ, ਐਂ ਖੜਕਦੀਆਂ ਹਨ।
ਅਖਰੋਟਾਂ ਵਾਂਗ ਖੜਕਦੀਆਂ ਪੂਰੀਆਂ, ਬੜੀਆਂ ਖੜ ਖੜ ਕਰਦੀਆਂ ਤਾਜ਼ੀਆਂ, ਫਿਰ ਇਹ ਪੂਰੀਆਂ ਬਣਾ ਕੇ ਰੱਖ ਲੈਂਦੇ ਸੀਗੇ ਜੀ?
ਸੁਕਾਈਆਂ ਹੋਈਆਂ। ਰੱਖ ਲੈਂਦੇ ਤੇ ਜੀ।
ਆਹ ਤਾਂ ਬੜੇ ਕੰਮ ਦੀਆਂ ਗੱਲਾਂ ਤੁਸੀਂ ਸੁਣਾਤੀਆਂ ਜੀ ਸਾਨੂੰ, ਹਾਂ। ਬੜੀਆਂ ਆਪਣੇ ਘਰ ਦੀਆਂ ਤਿਆਰ ਕਰਤੀਆਂ।
ਘਰ ਦੀਆਂ ਤਿਆਰ।
ਫਿਰ ਕਿੰਨੇ ਕਿੰਨੀ 6 ਮਹੀਨੇ ਕੱਢ ਜਾਂਦੀਆਂ ਸੀਗੀਆਂ?
ਸਾਲ ਸਾਲ ਜੀ।
ਅੱਛਾ, ਇੱਕ ਸਾਲ ਕੱਢ
ਸਾਲ ਜੀ, ਹਾਂਜੀ, ਹਾਂਜੀ। ਹੁਣ ਆਪਾਂ ਪੈਕਟ ਇੱਕ ਲਿਆਓ ਬੜੀਆਂ ਦਾ, ਕਹਿੰਦੇ ਅੰਬਰਸਰੀਆਂ, ਉਸ ਨੂੰ ਨਿਆਣੇ ਖਾਂਦੇ ਹੀ ਨਹੀਂ ਸਵਾਰ ਕੇ।
ਹਾਂ।
ਇਹ ਬੜੀ ਆ, ਹਿਸਾਬ ਸਿਰ ਦੀ ਬੜੀ ਆ ਆਪਣੀ, ਚਾਹੇ ਦੋ ਪਾਓ ਚਾਹੇ ਚਾਰ ਪਾਓ।
ਵਾਹ ਜੀ ਵਾਹ। ਬੇਬੇ, ਖਾਣ ਪੀਣ ਦਾ ਤਾਂ ਤੁਸੀਂ ਪੂਰਾ ਆਪਣੇ ਆਪ ਹੀ ਹੱਥੀਂ ਕਰਦੇ ਸੀ?
ਹਾਂਜੀ, ਆਪਣੇ ਹੱਥੀਂ, ਆਪਣੇ ਹੱਥੀਂ।